Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਇਹ ਬੇਨਤੀਆਂ ਬਹੁਤ ਜ਼ਰੂਰੀ ਬੇਨਤੀਆਂ ਨੇ ਪਿਆਰਿਓ। ਕਹਿੰਦੇ ਨੇ ਰਾਤ ਨੂੰ ਜੇ ਵਾਰ-ਵਾਰ ਜਾਗ ਖੁੱਲ੍ਹਦੀ ਹੈ ਤੇ ਜਾਂ ਫਿਰ ਸਾਡੀ ਜਾਗ ਇੱਕ ਵਿਸ਼ੇਸ਼ ਟਾਈਮ 'ਤੇ ਹੀ ਖੁੱਲ੍ਹਦੀ ਹੈ, ਤਾਂ ਉਹਦੇ ਭੇਦ ਕੀ ਨੇ? ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੜੇ ਆਪਾਂ ਸਾਧ ਸੰਗਤ ਚੀਜ਼ਾਂ ਵੇਖਦੇ ਆ, ਲਗਾਤਾਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਸਿੰਪਟਮ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ। ਗੁਰਮੁਖ ਪਿਆਰਿਓ, ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਨੂੰ ਅਸੀਂ ਕਦੇ ਜਾਣਦੇ ਵੀ ਨਹੀਂ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਕਦੇ ਪਹਿਚਾਣਿਆ ਤੱਕ ਵੀ ਨਹੀਂ ਹੈ। ਜਿਹੜੀਆਂ ਚੀਜ਼ਾਂ ਗੁਰਮਤਿ ਦੇ ਅਨੁਕੂਲ ਨਹੀਂ, ਗੁਰਮਤਿ ਤੋਂ ਉਲਟ ਨੇ ਉਹ ਚੀਜ਼ਾਂ, ਅਸੀਂ ਉਹਨਾਂ ਨੂੰ ਫਿਰ ਵੀ ਜਿਹੜਾ ਹੈ ਤਵੱਜੋ ਦੇ ਰਹੇ ਹਾਂ ਉਹਨਾਂ ਚੀਜ਼ਾਂ ਨੂੰ। ਜਿਹੜੀਆਂ ਚੀਜ਼ਾਂ ਗੁਰਮਤਿ ਦੇ ਅਨੁਕੂਲ ਨਹੀਂ ਨੇ, ਸਾਧ ਸੰਗਤ, ਉਹ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਫਿੱਟ ਕਰ ਦਿੱਤੀਆਂ ਜਾਂਦੀਆਂ ਨੇ। ਪਰ ਅਸਲ ਦੇ ਵਿੱਚ ਉਹ ਚੀਜ਼ਾਂ ਕੀ ਨੇ? ਰਾਤ ਦੇ 3 ਵਜੇ ਕਹਿੰਦੇ ਤੁਹਾਨੂੰ ਕਦੇ ਨਹੀਂ ਉੱਠਣਾ ਚਾਹੀਦਾ। ਕੁਝ ਲੋਕਾਂ ਦੀਆਂ ਆਪੋ ਮਨ ਘੜਤ ਜਿਹੜੀਆਂ ਚੀਜ਼ਾਂ ਨੇ ਉਹ ਪ੍ਰਚਲਿਤ ਕੀਤੀਆਂ ਹੋਈਆਂ ਨੇ। ਸਾਧ ਸੰਗਤ, ਕਹਿੰਦੇ ਜੇ ਕਿਸੇ ਵਿਅਕਤੀ ਨੂੰ ਅਚਾਨਕ ਨੀਂਦ ਜਿਹੜੀ ਹੈ ਉਹਦੀ ਖੁੱਲ੍ਹਦੀ ਹੈ, ਬਾਰ-ਬਾਰ ਉਹਨੂੰ 3 ਜਾਂ 2:30 ਜਾਂ 4 ਵਜੇ ਉਹਦੀ ਜਾਗ ਖੁੱਲ੍ਹਦੀ ਹੈ, ਤਾਂ ਇਹ ਮਾਮੂਲੀ ਗੱਲ ਨਹੀਂ ਹੈਗੀ। ਕਹਿੰਦੇ ਨੇ ਮਾਮੂਲੀ ਨਾ ਸਮਝੋ। ਕਈ ਵਾਰ ਪੰਡਤ ਲੋਕ ਵੀ ਇਸ ਚੀਜ਼ ਨੂੰ ਜਿਹੜਾ ਲੋਕਾਂ ਨੂੰ ਦੱਸਦੇ ਨੇ। ਕਹਿੰਦੇ ਇਹ ਸੰਕੇਤ ਜਿਹੜਾ ਹੈ, ਇਹ ਬਹੁਤ ਹੀ ਜਿਹੜਾ ਸੰਕੇਤ ਹੈ, ਇਹ ਸੰਕੇਤ ਚੰਗਾ ਸੰਕੇਤ ਹੈ। ਸਾਧ ਸੰਗਤ, ਕਈ ਕਹਿੰਦੇ ਵੀ ਮਾੜਾ ਸੰਕੇਤ ਹੈ। ਤੇ ਦੇਵੀ ਦੇਵਤਿਆਂ ਦੀ ਇਹ ਸ਼ਕਤੀਆਂ ਜਿਹੜੀਆਂ ਨੇ ਇਸ ਸਮੇਂ ਦੇ ਵਿੱਚ ਜਾਗਰਤ ਹੁੰਦੀਆਂ ਨੇ, ਉਹਨਾਂ ਦੇ ਮੁਤਾਬਕ ਜੋ ਬਹੁਤ ਜਿਹੜਾ ਹੈ ਬਹੁਤ ਕੁਝ ਸਾਨੂੰ ਪ੍ਰਾਪਤ ਕਰਵਾਉਂਦੀਆਂ ਨੇ। ਰਾਤ ਦੇ 3 ਵਜੇ ਉੱਠਣਾ ਜਿਹੜਾ ਹੈ ਉਹ ਤੁਹਾਡਾ ਕਾਮਯਾਬ ਹੋ ਜਾਏਗਾ, ਸਫਲ ਹੋ ਜਾਏਗਾ। ਤੇ ਜੇ ਤੁਸੀਂ ਉੱਠ ਕੇ ਆਪ ਇਸ ਚੀਜ਼ ਨੂੰ ਦੇਖੋਗੇ ਵੀ ਹਾਂ ਮੈਨੂੰ ਤੇ ਬਹੁਤ ਕੁਛ ਮਿਲਿਆ। ਤੇ ਜੇ 3 ਵਜੇ ਤੋਂ ਬਾਅਦ ਈਸ਼ਵਰ ਜਿਹੜਾ ਪਰਮਾਤਮਾ ਹੈ, ਕਹਿੰਦੇ ਉਹ ਤੋਂ ਮੰਗੀ ਹੋਈ ਵਰਦਾਨ ਜਿਹੜਾ ਹੈ ਉਹ ਕਦੀ ਖਾਲੀ ਨਹੀਂ ਜਾਂਦਾ। ਤੇ ਉਹ ਪ੍ਰਾਰਥਨਾ ਜਿਹੜੀ ਹੈ, ਭਾਵ ਜਿਹੜੀ ਉਹਦੇ ਅੱਗੇ ਕੀਤੀ ਹੋਈ ਸਾਡੀ ਬੇਨਤੀ ਹੈ, ਉਹ ਅਵੱਸ਼ ਸੁਣੀ ਜਾਂਦੀ ਹੈ। ਕਈ ਲੋਕ ਕਹਿੰਦੇ ਜੀ ਇਹ ਹੁਣ ਸੱਚ ਨਹੀਂ ਹੈਗਾ ਜੀ, ਇੰਝ ਨਹੀਂ ਹੈਗਾ। ਸੋ ਮੈਂ ਇੱਕ ਬੇਨਤੀ ਆਪ ਜੀ ਦੇ ਨਾਲ ਜ਼ਰੂਰ ਕਰਾਂ, ਸਾਧ ਸੰਗਤ, ਜੇਕਰ ਅਸੀਂ ਗੁਰੂ ਦੇ ਨਾਲ ਪ੍ਰੇਮ ਕਰਦੇ ਹਾਂ, ਸਤਿਗੁਰੂ ਦੇ ਨਾਲ ਸਾਡਾ ਪ੍ਰੇਮ ਹੈ, ਪਾਤਸ਼ਾਹ ਦੇ ਨਾਲ ਸਾਡਾ ਪ੍ਰੇਮ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੰਕੇਤ ਜ਼ਰੂਰ ਦਿੰਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੰਕੇਤ ਜ਼ਰੂਰ ਦਿੰਦੇ ਨੇ। ਪਿਆਰਿਓ, ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਪ੍ਰੇਮ ਕਰਦੇ ਹਾਂ, ਪਿਆਰ ਕਰਦੇ ਹਾਂ, ਤੇ ਸਾਧ ਸੰਗਤ ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਗੁਰਮੁਖ ਪਿਆਰਿਓ ਕਿ ਜੇਕਰ ਰੋਜ਼ ਸਾਡੀ ਜਿਹੜੀ ਹੈ ਉਹ ਜਾਗ ਖੁੱਲ੍ਹਦੀ ਹੈ, ਰੋਜ਼ ਸਾਡੀ ਜਾਗ ਜਿਹੜੀ ਹੈ ਇੱਕੋ ਟਾਈਮ ਤੇ ਖੁੱਲ੍ਹਦੀ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਸਾਧ ਸੰਗਤ ਕਿ ਪਰਮਾਤਮਾ ਇੱਕ ਸੰਕੇਤ ਦੇ ਰਹੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਸੰਕੇਤ ਦੇ ਰਹੇ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੰਕੇਤ ਦੇ ਰਹੇ ਨੇ ਪਿਆਰਿਓ ਕਿ ਭਲਿਆ ਉਹਦੀ ਬੰਦਗੀ ਕਰ, ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਬੰਦਗੀ ਕਰ, ਉਹ ਤੈਨੂੰ ਬੁਲਾ ਰਿਹਾ ਹੈ, ਉਹਦੀ ਬੰਦਗੀ ਕਰ, ਉਹ ਤੈਨੂੰ ਜਿਹੜਾ ਹੈ ਸੰਕੇਤ ਦੇ ਰਿਹਾ। ਕਿਉਂਕਿ ਅੰਮ੍ਰਿਤ ਵੇਲੇ ਜਾਗਣਾ ਪ੍ਰਵਾਨ ਤਾਂ ਹੀ ਹੁੰਦਾ ਹੈ ਜੇਕਰ ਅਸੀਂ ਗੁਰੂ ਦੇ ਨਾਲ ਸਾਂਝ ਪਾਈਏ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਕਰੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਮੰਨੀਏ। ਤੇ ਪਿਆਰਿਓ, ਜਿੰਨਾ ਜੇ ਅਸੀਂ ਉੱਠ ਗਏ ਤੇ ਉੱਠ ਕੇ ਫਿਰ ਦੇਖਿਆ ਵੀ ਹਨੇਰਾ ਬਹੁਤ ਆ, ਫਿਰ ਪੈ ਜਾਓ, ਤੇ ਉਹ ਉੱਠਣਾ ਉੱਠਣਾ ਨਹੀਂ, ਉਹ ਉੱਠਣਾ ਪ੍ਰਵਾਨ ਨਹੀਂ ਹੁੰਦਾ। ਜੇ ਉੱਠ ਕੇ ਆਪਣੇ ਸਰੀਰ ਦੀ ਕਿਰਿਆ ਨੂੰ ਸਾਧ ਕੇ ਆਪਾਂ ਗੁਰਬਾਣੀ ਦੇ ਲੜ ਲਾਗੇ ਤੇ ਸਾਧ ਸੰਗਤ ਫੇਰ ਕਿਰਪਾ ਹੋਏਗੀ, ਗੱਲਾਂ ਨਾਲ ਕਿਰਪਾ ਨਹੀਂ ਹੁੰਦੀ। ਪਿਆਰਿਓ, ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਸਤਿਗੁਰੂ ਕਹਿੰਦੇ ਨੇ ਜੇ ਗੁਰੂ ਮੈਨੂੰ ਕਿਸੇ ਮੇਰੀ ਭੁੱਲ ਦੇ ਕਾਰਨ ਝਿੜਕ ਦਿੰਦਾ ਹੈ ਤਾਂ ਉਸਦੀ ਉਹ ਝਿੜਕ ਮੈਨੂੰ ਪਿਆਰੀ ਲੱਗਦੀ ਹੈ। ਜੇ ਗੁਰੂ ਮੇਰੇ ਉੱਤੇ ਮਿਹਰ ਦੀ ਨਿਗਾਹ ਕਰਦਾ ਤਾਂ ਇਹ ਗੁਰੂ ਦਾ ਉਪਕਾਰ ਹੈ, ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਸਾਧ ਸੰਗਤ, ਇਹ ਗੱਲ ਸਪਸ਼ਟ ਤੌਰ ਤੇ ਕਹੀ ਗਈ, ਸਾਫ਼ ਗੱਲ ਇਹ ਕਹਿ ਦਿੱਤੀ ਗਈ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਨਾਲ ਜੁੜੀਏ। ਸੋ ਅੰਮ੍ਰਿਤ ਵੇਲਾ ਜਿਹੜਾ ਹੈ ਨਾ, ਉਹਦੀ ਸੰਭਾਲ ਕਰੀਏ। ਪਾਤਸ਼ਾਹ ਨੇ ਇਸ ਕਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਤਿਗੁਰੂ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚ ਹੈ ਤੇ ਉਹਦੀ ਵਡਿਆਈ ਕਰ, ਜਿਹੜਾ ਆਪ ਵਡਿਆਈਆਂ ਦਾ ਭਰਪੂਰ ਖਜ਼ਾਨਾ ਹੈ ਤੇ ਉਹਦੀ ਵਿਚਾਰ ਕਰ ਪਿਆਰਿਆ, ਤੇ ਯਾਦ ਰੱਖੀ ਤੇਰਾ ਅੰਮ੍ਰਿਤ ਵੇਲਾ ਫੇਰ ਸਫਲ ਹੋਏਗਾ ਜਦੋਂ ਤੂੰ ਉਹਦੇ ਨਾਲ ਜੁੜੇਗਾ।
ਜਦੋਂ ਤੂੰ ਜੁੜੇਗਾ ਫੇਰ ਤੇਰਾ ਅੰਮ੍ਰਿਤ ਵੇਲਾ ਸਫਲ ਹੋਣਾ ਹੈ। ਗੁਰਮੁਖ ਪਿਆਰਿਓ, ਇਸ ਕਰਕੇ ਆਪਾਂ ਨੂੰ ਇਹ ਚੀਜ਼ ਤੇ ਖਾਸ ਗੌਰ ਕਰਨੀ ਚਾਹੀਦੀ ਹੈ। ਹੁਣ ਕਈ ਕਹਿੰਦੇ ਅਸੀਂ ਤਾਂ ਜੀ ਅੰਮ੍ਰਿਤ ਵੇਲੇ ਉੱਠ ਖਲੋਨੇ ਆ ਜੀ, ਸਾਡਾ ਤੇ ਕੰਮ ਹੀ ਇਹ ਹੈ ਜੀ, ਅਸੀਂ ਤਾਂ ਜੀ ਰੋਜ਼ ਉੱਠ ਖੜ੍ਹਦੇ ਹਾਂ ਜੀ, ਧਾਰਾਂ ਚੋਣੀਆਂ ਹੁੰਦੀਆਂ ਨੇ। ਉਹ ਅਸੀਂ ਆਪਣੇ ਨਿੱਜੀ ਕੰਮ ਲਈ ਉੱਠਦੇ ਹਾਂ, ਗੁਰੂ ਲਈ ਨਹੀਂ। ਜਿੱਦਣ ਗੁਰੂ ਲਈ ਉੱਠੇ, ਮਨ ਦੇ ਵਿੱਚ ਆਇਆ ਵੀ ਮਨਾ ਇਸ਼ਨਾਨ ਕਰ, ਗੁਰੂ ਘਰ ਜਾਣਾ ਹੈ, ਮਨਾ ਇਸ਼ਨਾਨ ਕਰ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ, ਚਿੜੀ ਚੌਕੀ ਪਹੁ ਫੁੱਟੀ ਵਗਣ ਬਹੁਤ ਤਰੰਗ। ਪਿਆਰਿਆ, ਜਿੱਦਣ ਉਹ ਗੱਲ ਨੂੰ ਮੰਨ ਕੇ ਚੱਲੇਗਾ, ਉਦਣ ਮੰਨਾਂਗੇ ਕਿ ਹਾਂ ਵਾਕਈ ਤੇ ਗੁਰੂ ਦੀ ਗੱਲ ਮੰਨ ਲਈ ਹੈ, ਤੇਰੇ ਤੇ ਗੁਰੂ ਦੀ ਕਿਰਪਾ ਹੋ ਗਈ। ਗੁਰਮੁਖ ਪਿਆਰਿਓ, ਆਹ ਗੱਲਾਂ ਜੇ ਆਪਾਂ ਕਹੀਏ ਨਾ ਵੀ ਅਸੀਂ ਤਾਂ ਜੀ ਅੰਮ੍ਰਿਤ ਵੇਲੇ ਹੀ ਉੱਠਦੇ ਹਾਂ ਜੀ, ਸਾਡੇ ਤੇ ਤਾਂ ਬੜੀ ਕਿਰਪਾ ਹੈ ਜੀ, ਐਂ ਆ ਜੀ, ਫਲਾਣਾ ਜੀ, ਓਨਾ ਚਿਰ ਕਿਰਪਾ ਨਹੀਂ ਹੁੰਦੀ ਜਿੰਨਾ ਚਿਰ ਗੁਰੂ ਦੇ ਭਾਣੇ ਅੰਦਰ, ਗੁਰੂ ਕੀ ਕਿਰਪਾ ਰਹਿਮਤ ਲੈਣ ਦੇ ਲਈ ਅਸੀਂ ਉਹਦੀ ਗੱਲ ਮੰਨ ਕੇ ਨਹੀਂ ਚੱਲਦੇ। ਇੰਜ ਉੱਠਣ ਨੂੰ ਕੋਈ ਗੱਲ ਨਹੀਂ, ਭਾਵੇਂ ਤੁਸੀਂ ਸਾਰੀ ਰਾਤ ਸੌਂਵੋ ਹੀ ਨਾ, ਉਹ ਮੰਨਿਆ ਨਹੀਂ ਜਾਂਦਾ, ਉਹ ਪ੍ਰਵਾਨ ਨਹੀਂ। ਸਾਧ ਸੰਗਤ, ਪ੍ਰਵਾਨ ਉਹੀ ਹੋਣਾ ਜੋ ਗੁਰੂ ਕੇ ਭਾਣੇ ਵਿੱਚ ਮੰਨ ਕੇ ਤੁਸੀਂ ਖੁਦ ਚੱਲੋਗੇ ਤੇ ਕਹੋਗੇ ਵੀ ਹਾਂ, ਅਸੀਂ ਅੱਜ ਗੁਰੂ ਕੀ ਗੱਲ ਮੰਨ ਕੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਚਾਹੇ ਇੱਕੋ ਹੀ ਕੀਤਾ, ਜਪਜੀ ਸਾਹਿਬ ਦਾ ਪਾਠ ਕਰ ਲਿਆ ਤੇ ਗੁਰੂ ਘਰ ਜਾਏ, ਉਹ ਤੋਂ ਬਾਅਦ ਆਪਣੇ ਘਰ ਦੇ ਕੰਮ ਕਾਰ ਕਰ ਲਏ, ਉਹ ਹੋਏਗੀ ਅਸਲ ਗੱਲ। ਜੇ ਵਾਰ-ਵਾਰ ਜਾਗ ਖੁੱਲਦੀ ਹੈ ਤੇ ਸਾਡੇ ਲੋਕ ਬਾਬਿਆਂ ਕੰਨੀ ਤੁਰ ਪੈਂਦੇ ਨੇ, ਸਿਆਣੇ ਸਪਿਆਂ ਕੰਨੀ ਤੁਰ ਪੈਂਦੇ। ਨਹੀਂ ਪਿਆਰਿਓ, ਉਹ ਇੱਕ ਗੁਰੂ ਸ਼ਾਇਦ ਸੰਕੇਤ ਦੇ ਰਿਹਾ ਪਿਆਰਿਆ ਵੀ ਤੇਰਾ ਦੁੱਖ ਗੁਰੂ ਦੀ ਬਾਣੀ ਨੇ ਕੱਟਣਾ, ਗੁਰੂ ਨੇ ਕੱਟਣਾ, ਉਹਦੇ ਨਾਮ ਦੇ ਵਿੱਚ ਜੁੜ ਜਾ, ਉਹਦੇ ਸਤਿਗੁਰੂ ਦੇ ਨਾਮ ਵਿੱਚ ਜੁੜ ਜਾ। ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪੜ੍ਹਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।